ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਦਰਸ਼ਨ ਕਰ ਰਹੇ ਹਾਂ ਪਵਿੱਤਰ ਬਾਉਲੀ ਸਾਹਿਬ। ਇਸ ਦਾ ਨਿਰਮਾਣ ਦਸ਼ਮੇਸ਼ ਪਿਤਾ ਜੀ ਨੇ ਆਪਣੀ ਹੱਥੀਂ ਕਰਵਾਇਆ ਸੀ। ਇਲਾਕੇ ਵਿੱਚ ਪਾਣੀ ਦੀ ਕਿੱਲਤ ਨੂੰ ਦੇਖਦੇ ਹੋਏ ਜੀ, ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਲਾਕੇ ਵਿੱਚ ਪਾਣੀ ਦੀ ਕਿੱਲਤ ਹੋਣ ਕਰਕੇ ਸਾਡੇ ਗੁਰੂ ਸਾਹਿਬਾਨਾਂ ਨੇ ਬਾਉਲੀ ਦਾ ਨਿਰਮਾਣ ਕਰਾਉਣੀ ਆਰੰਭ ਕੀਤੀ। ਬਾਉਲੀ ਇੱਕ ਖੂਹ ਦੀ ਤਰ੍ਹਾਂ ਹੀ ਹੁੰਦੀ ਹੈ। ਖੂਹ ਵਿੱਚੋਂ ਪਾਣੀ ਜ਼ਮੀਨ ਦੀ ਉੱਪਰਲੀ ਸਤ੍ਹਾ ਤੇ ਖੜ੍ਹੇ ਹੋ ਕੇ ਕਿਸੇ ਬਾਲਟੀ ਜਾਂ ਡੋਲ ਨਾਲ ਕੱਢਿਆ ਜਾ ਸਕਦਾ ਹੈ। ਬਾਉਲੀ ਦਾ ਨਿਰਮਾਣ ਪਾਣੀ ਦੇ ਪੱਤਣ ਤੋਂ ਬਾਅਦ ਜ਼ਮੀਨ ਦੇ ਹੇਠਲੀ ਸਤ੍ਹਾ ਤੋਂ ਲੈ ਕੇ ਜ਼ਮੀਨ ਦੀ ਉੱਪਰਲੀ ਸਤ੍ਹਾ ਤੱਕ ਪੌੜੀਆਂ ਬਣਾਈਆਂ ਜਾਂਦੀਆਂ ਅਤੇ ਪਾਣੀ ਤੱਕ ਪਹੁੰਚਣ ਲਈ ਬਣਾਈਆਂ ਹੋਈਆਂ ਸੀੜ੍ਹੀਆਂ ਨੂੰ ਵਰਤਿਆ ਜਾਂਦਾ ਹੈ। 88 ਪੌੜੀਆਂ ਵਾਲੀ ਬਾਉਲੀ ਸਾਹਿਬ ਦਾ ਨਿਰਮਾਣ ਤੀਸਰੇ ਪਾਤਸ਼ਾਹ ਸ੍ਰੀ